ਮੈਮ, ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ, ਕੀ ਮਾਮਲਾ ਹੈ?
ਅੱਜ ਦਾ ਜਿਹੜਾ ਮੁੱਖ ਮੈਟਰ ਆ, ਉਹ ਨਕੋਦਰ ਸ਼ਹਿਰ ਨੂੰ ਲੈ ਕੇ ਸੀ ਕਿ ਵੀ ਨਕੋਦਰ ਸ਼ਹਿਰ ਦੇ ਵਿੱਚ ਪੀਣ ਵਾਲੇ ਪਾਣੀ ਦਾ ਬਹੁਤ ਜ਼ਿਆਦਾ ਕਮੀ ਸੀ। ਜਿੰਨੀਆਂ ਨਵੀਆਂ ਕਲੋਨੀਆਂ ਨੇ ਜਾਂ ਜਿੰਨੇ ਆਸੇ-ਪਾਸੇ ਸਾਡੀਆਂ ਐਸਸੀ ਆਬਾਦੀਆਂ ਨੇ, ਉਹਨਾਂ ਦੇ ਵਿੱਚ ਪੀਣ ਵਾਲੇ ਪਾਣੀ ਦਾ ਕੋਈ ਸੁਚਾਰੂ ਪ੍ਰਬੰਧ ਹੈ ਨਹੀਂ ਸੀ। ਔਰ ਬਹੁਤ ਸਾਰੀਆਂ ਐਸੀਆਂ ਥਾਵਾਂ ਸੀ ਜਿੱਥੇ ਪਾਣੀ ਮਿਕਸ ਹੋ ਕੇ ਆ ਰਿਹਾ ਸੀ, ਗੰਦਾ ਪਾਣੀ, ਲੋਕ ਪੀਣ ਵਾਸਤੇ ਮਜਬੂਰ ਸੀ। ਔਰ ਬਹੁਤ ਸਾਰੀਆਂ ਐਸੀਆਂ ਥਾਵਾਂ ਜਿੱਥੇ ਹਜੇ ਤੱਕ ਨਗਰ ਕੌਂਸਲ ਦਾ ਪਾਣੀ ਪਹੁੰਚਿਆ ਹੀ ਨਹੀਂ ਸੀ। ਔਰ ਆਜ਼ਾਦੀ ਦੇ 77 ਸਾਲ ਬਾਅਦ ਵੀ ਜੇ ਅਸੀਂ ਪੀਣ ਵਾਲਾ ਸਾਫ਼ ਪਾਣੀ ਨਾ ਦੇ ਸਕੀਏ ਤੇ ਇਸ ਤੋਂ ਵੱਡੀ ਨਲਾਇਕੀ ਹੋਰ ਕੋਈ ਨਹੀਂ ਹੁੰਦੀ। ਤਾਂ ਮੈਂ ਡੇ 1 ਤੋਂ ਹੀ, ਪਹਿਲੇ ਦਿਨ ਤੋਂ ਹੀ ਅਸੀਂ ਸਭ ਤੋਂ ਪਹਿਲਾਂ ਮੈਂ ਸਾਰਾ ਘੁੰਮ ਕੇ ਦੇਖਿਆ ਸੀ ਵੀ ਜਿੱਥੇ ਜਿੱਥੇ ਕਿਤੇ ਵੀ ਪੀਣ ਵਾਲਾ ਪਾਣੀ, ਸਾਫ਼ ਪਾਣੀ ਨਹੀਂ ਗਾ, ਔਰ ਸੰਬੰਧਿਤ ਮਹਿਕਮੇ ਨੂੰ ਉਹਦੇ ਐਸਟੀਮੇਟ ਵਗੈਰਾ ਬਣਾਉਣ ਨੂੰ ਸਾਰੇ ਕਹੇ ਹੋਏ ਸੀ। ਜਿਹੜਾ ਇਸ ਵੇਲੇ ਸਾਹਮਣੇ ਜਦੋਂ ਆਇਆ ਸੀ ਐਸਟੀਮੇਟ, ਜਦੋਂ ਬਣੇ ਸੀ, ਉਦੋਂ 45 ਕਿਲੋਮੀਟਰ ਦਾ ਏਰੀਆ ਸੀਗਾ ਜਿਹਦੇ ਵਿੱਚ ਸਾਫ਼ ਪਾਣੀ ਜਿਹੜਾ ਪਹੁੰਚਾਉਣਾ ਸੀ ਅਸੀਂ, ਜਿਹੜਾ ਹੈ ਹੀ ਨਹੀਂ ਸੀ। ਔਰ 4 ਕਿਲੋਮੀਟਰ ਦਾ ਏਰੀਆ ਐਸਾ ਸੀ ਜਿਹਦੇ ਵਿੱਚ ਪਾਣੀ ਪਹਿਲਾਂ ਹੈਗਾ ਆ ਸਾਫ਼, ਲੇਕਿਨ ਉਹ ਇੰਨਾ ਬੁਰੀ ਬਦਤਰ ਹਾਲਤ ਦੇ ਵਿੱਚ ਹੈ, ਜਾਂ ਪਾਈਪਾਂ ਉਹਦੀਆਂ ਗਲੀਆਂ ਹੋਈਆਂ ਨੇ ਜਾਂ ਨਾਲੀਆਂ ਦੇ ਵਿੱਚ ਦੀ ਜਾ ਰਹੀਆਂ, ਉਹ ਲੋਕ ਜਿਹੜੇ ਨਾ ਗੰਦਾ ਪਾਣੀ ਪੀਣ ਲਈ ਮਜਬੂਰ ਸੀ। ਤੇ ਇਸ ਕਰਕੇ ਇਹ ਜਿਹੜਾ ਅਸੀਂ ਪੀਣ ਵਾਲੇ ਸਾਫ਼ ਪਾਣੀ ਨੂੰ ਸਭ ਤੋਂ ਪਹਿਲਾਂ ਪ੍ਰਾਇਓਰਟੀ ਦਿੱਤੀ। ਪਹਿਲਾਂ ਪਾਣੀ, ਸੀਵਰ, ਸਫਾਈ, ਇਹ ਤਿੰਨ ਚੀਜ਼ਾਂ ਮੁੱਖ ਜਿਹੜੀਆਂ ਮੁੱਢਲੀਆਂ ਜ਼ਰੂਰਤਾਂ ਇਨਸਾਨ ਦੀਆਂ ਨੇ, ਸਭ ਤੋਂ ਪਹਿਲੀਆਂ ਇਹੀ ਨੇ ਕਿ ਸਾਫ਼ ਪਾਣੀ ਪੀਣ ਲਈ ਹੋਵੇ, ਸੀਵਰੇਜ ਸਾਡੇ ਜਿਹੜੇ ਉਹ ਚੱਲਦੇ ਹੋਣ, ਪੂਰੇ ਸ਼ਹਿਰ ਦੇ ਵਿੱਚ ਸੀਵਰ ਹੋਵੇ ਔਰ ਨਾਲ ਦੀ ਨਾਲ ਸ਼ਹਿਰ ਦੀ ਸਫਾਈ ਜਿਹੜੀ ਆ ਉਹ ਹੋਣੀ ਚਾਹੀਦੀ ਆ। ਬਾਕੀ ਸਾਰੀਆਂ ਜਿਹੜੀਆਂ ਡਿਵੈਲਪਮੈਂਟਸ ਨੇ ਉਹ ਨਾਲ ਦੀ ਨਾਲ ਚੱਲਦੀਆਂ ਰਹਿੰਦੀਆਂ।
ਮੈਮ, ਜੇ ਗੱਲ ਕਰੀਏ ਨਕੋਦਰ ਬੱਸ ਸਟੈਂਡ ਦੀ, ਉਹਦਾ ਜਿਹੜਾ ਪ੍ਰੋਸੈਸ ਹੈਗਾ ਕਿੱਥੇ ਤੱਕ ਪਹੁੰਚਿਆ?
ਤਕਰੀਬਨ ਤਕਰੀਬਨ ਅਸੀਂ ਹੁਣ ਮੀਟਿੰਗ ਜਿਹੜੀ ਅਗਲੀ ਕਰਾਂਗੇ, ਉਹਦੇ ਵਿੱਚ ਜਿਹੜੀ ਕੋਈ ਰਹਿੰਦੀ ਕਾਰਵਾਈ ਹੈ ਉਹਨੂੰ ਪੂਰੀ ਕਰਕੇ ਤੇ ਬੱਸ ਸਟਾਪ ਦਾ ਕੰਮ ਜਿਹੜਾ ਢਾਵਾ ਢਵਾਈ ਦਾ ਸਟਾਰਟ ਹੋਊਗਾ। ਔਰ ਜਿਹੜਾ ਵਾਟਰ ਸਪਲਾਈ ਦਾ ਮੈਂ ਤੁਹਾਨੂੰ ਦੱਸ ਰਹੀ ਸੀ, ਉਹਦੇ ਵਿੱਚ 45 ਕਿਲੋਮੀਟਰ ਜਿਹੜੀ ਨਵੀਂ ਪਾਈਪਲਾਈਨ ਪਏਗੀ। ਔਰ ਬਹੁਤ ਸਾਰੀਆਂ ਥਾਵਾਂ ਐਸੀਆਂ ਨੇ ਜਿੱਥੋਂ ਮੈਂ ਉਹ ਐਸਟੀਮੇਟ ਜਿਹੜੇ ਨਾ ਹੁਣ, ਕਿਉਂਕਿ ਬਾਰ-ਬਾਰ ਇਹੀ ਹੁੰਦਾ ਕਿ ਇੰਟਰਲੌਕ ਪੱਟ-ਪੱਟ ਕੇ ਅਸੀਂ ਦੁਬਾਰਾ ਪਾਈਪਲਾਈਨਾਂ ਪਾਉਂਦੇ ਹਾਂ। ਬਹੁਤ ਸਾਰੀਆਂ ਐਸੀਆਂ ਥਾਵਾਂ ਨੇ ਜਿੱਥੋਂ ਅਸੀਂ ਉਹ ਲਾਈਨਾਂ ਦੋਨੋਂ ਪਾਸੇ ਬਾਹਰ ਦੀ ਜਿਹੜੇ ਐਸਟੀਮੇਟ ਲਗਵਾਏ ਸੀ ਤਾਂ ਕਿ ਇੰਟਰਲੌਕ ਨਾ ਪੱਟੀ ਜਾ ਸਕੇ। ਔਰ 4 ਕਿਲੋਮੀਟਰ ਜਿਹੜੀ ਅਸੀਂ ਪੁਰਾਣੀ ਪਾਈਪਲਾਈਨ ਆ ਉਹਨੂੰ ਪਾਵਾਂਗੇ, ਉਹ ਵੀ ਪਾਈਪਲਾਈਨ ਜਿਹੜੀ ਉਹ ਨਾਲੀਆਂ ਤੋਂ ਬਾਹਰ ਦੀ ਪਾਈ ਜਾਊਗੀ, ਇਹ ਨਹੀਂ ਕਿ ਜ਼ਮੀਨ ਨੂੰ ਦੁਬਾਰਾ ਪੱਟਿਆ ਜਾਵੇ। ਕੁੱਲ 22 ਕਰੋੜ ਰੁਪਈਆ ਜਿਹੜਾ ਉਹ ਪਰਸੋਂ ਦੀ ਮੀਟਿੰਗ ਦੇ ਵਿੱਚ ਨਕੋਦਰ ਵਾਸਤੇ ਸੈਂਕਸ਼ਨ ਹੋਇਆ, ਸਿਰਫ ਸਾਫ਼ ਪਾਣੀ ਵਾਸਤੇ 22 ਕਰੋੜ ਰੁਪਇਆ। ਇਸ ਤੋਂ ਇਲਾਵਾ ਆਉਣ ਵਾਲੇ ਦਿਨਾਂ ਦੇ ਵਿੱਚ ਕਮੇਟੀ ਦੀ ਮੀਟਿੰਗ ਹੋਣ ਵਾਲੀ ਹੈ, ਉਹਦੇ ਵਿੱਚ ਬਹੁਤ ਸਾਰੇ ਰਹਿੰਦੇ ਪ੍ਰੋਜੈਕਟ ਨੇ ਜਿਹੜੇ ਕੰਮਕਾਰ, ਜਿਹੜੀਆਂ ਗਲੀਆਂ ਸਾਡੀਆਂ ਸੀਵਰ ਦੇ ਦੌਰਾਨ ਰਹਿ ਗਈਆਂ ਸੀ, ਉਹ ਸਾਰੇ ਕੰਮ ਜਿਹੜੇ ਉਹ ਪਾਏ ਜਾਣਗੇ। ਲਾਇਬ੍ਰੇਰੀ ਜਿਹੜੀ ਆ ਉਹ ਅਸੀਂ ਜਲਦੀ ਸਟਾਰਟ ਕਰਨ ਜਾ ਰਹੇ ਹਾਂ। ਔਰ ਤੁਸੀਂ ਦੇਖਿਆ ਹੋਣਾ ਸ਼ਹਿਰ ਦੀਆਂ ਪਾਰਕਾਂ ਦੇ ਵਿੱਚ ਕਾਫੀ ਸੁਧਾਰ ਹੋ ਗਿਆ, ਬਹੁਤ ਸਾਰੀਆਂ ਪਾਰਕਾਂ, ਬਹੁਤ ਸੋਹਣਾ ਗਗਨ ਪਾਰਕ ਨੂੰ ਜੇ ਲੈ ਲਈਏ ਤੇ ਬੜਾ ਸੁੰਦਰ ਦਿਖਣ ਲੱਗ ਪਿਆ ਗਗਨ ਪਾਰਕ ਜਿਹੜੀ ਬਣ ਰਹੀ ਆ। ਔਰ ਸਾਡੇ ਕੋਲ ਜਿਹੜਾ ਸਾਡਾ ਬੈਡਮਿੰਟਨ ਸਟੇਡੀਅਮ ਅਸੀਂ ਬਣਾ ਰਹੇ ਸੀ, ਉਹਦੇ ਵਾਸਤੇ ਵੀ ਪੈਸੇ ਮੈਂ ਤਾਂ ਕੌਂਸਲ ਨੂੰ ਰਿਕੁਐਸਟ ਕੀਤੀ ਸੀ ਕਿ ਵੀ ਤੁਸੀਂ ਸਾਨੂੰ ਦੇ ਦਿਓ, ਅਸੀਂ ਜਿਹੜੇ ਹੋਰ ਅਸੀਂ 10 ਲੱਖ ਰੁਪਇਆ ਉੱਤੇ ਪਹਿਲਾਂ ਲਾ ਲਿਆ ਸੀ, ਹੋਰ ਪੈਸਿਆਂ ਦੀ ਜ਼ਰੂਰਤ ਸੀ। ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ ਵਿਵੇਕੀ ਗ੍ਰਾਂਟ ਦੇ ਵਿੱਚੋਂ ਹੋਰ ਪੈਸੇ ਦੇ ਦਿੰਦੀ। ਉਹ ਕਹਿੰਦੇ, ਨਹੀਂ ਜੀ, ਅਸੀਂ ਐਸਟੀਮੇਟ ਜਿਹੜਾ ਇਹਦਾ ਬਣਾਇਆ ਹੋਇਆ, ਉਹ ਵੀ ਕੰਮ ਜਿਹੜਾ ਕੰਟੀਨਿਊਸਲੀ ਚੱਲ ਰਿਹਾ, ਬਹੁਤ ਸੋਹਣਾ ਚੱਲ ਰਿਹਾ। ਬਹੁਤ ਸਾਰੇ ਹੋਰ ਕੰਮ ਸ਼ਹਿਰ ਦੇ ਵਿੱਚ ਹੈ ਜਿਹੜੇ ਲਗਾਤਾਰ ਜਿਹੜਾ ਸ਼ਹਿਰ ਆ ਉਹ ਹੁਣ ਜਿਹੋ ਜਿਹਾ ਅਸੀਂ ਮਿੱਥੇ ਹੋਏ ਨੇ ਨਿਸ਼ਾਨੇ, ਉਹਨਾਂ ਵੱਲ ਨੂੰ ਵੱਧ ਰਿਹਾ। ਇਹ ਨਹੀਂ ਕਿ ਅਸੀਂ ਪੂਰੇ ਕਰ ਲਏ ਹੋਏ, ਉਹਨਾਂ ਵੱਲ ਨੂੰ ਵੱਧ ਰਿਹਾ। ਸਾਫ਼ ਸਫਾਈ ਦੇ ਤੌਰ ਤੇ ਵੀ ਰੋਜ਼ ਮੈਨੂੰ ਜਿਹੜਾ ਸਾਡਾ ਸੁਪਰਡੈਂਟ ਆ ਸਫਾਈ ਵਾਲਾ, ਉਹ ਡੇਲੀ ਨਵੀਆਂ ਥਾਵਾਂ ਤੇ ਸਫਾਈ ਕਰ ਕਰਕੇ ਮੈਨੂੰ ਨਾਲ ਦੀ ਨਾਲ ਮੈਂ ਉਹਦੇ ਕੋਲੋਂ ਪਿਕਚਰਸ ਮੰਗਵਾਉਂਦੀ ਹਾਂ ਕਿ ਕਿੱਥੇ ਕੰਮ ਚੱਲ ਰਿਹਾ, ਕਿੱਥੇ ਸਫਾਈ ਹੋ ਰਹੀ ਆ। ਜਿਹੜੀਆਂ ਚੀਜ਼ਾਂ ਮੇਰੇ ਧਿਆਨ ਦੇ ਵਿੱਚ ਆਉਣੀਆਂ, ਉੱਥੇ ਫਿਰ ਸਫਾਈ ਹੁੰਦੀ, ਜਾਂ ਲੋਕ ਮੈਨੂੰ ਦੱਸਦੇ ਆ, ਮੈਂ ਉੱਥੇ ਵੀ ਸਾਰਾ ਸਫਾਈ ਦਾ ਖਾਸ ਖਿਆਲ ਰੱਖ ਰਿਹਾ। ਔਰ ਮੇਨ ਜਿਹੜਾ ਸਾਡਾ ਸ਼ਹਿਰ ਦੀ ਐਂਟਰੈਂਸ ਆ, ਉਹਦੀ ਬਿਊਟੀਫਿਕੇਸ਼ਨ ਜਿਹੜੀ ਉਹ ਸਟਾਰਟ ਹੋ ਗਈ ਹੋਈ ਆ। ਉਹਨੂੰ ਅਸੀਂ ਸਾਈਡਾਂ ਤੋਂ ਗ੍ਰਿਲਿੰਗ ਕਰਾਂਗੇ ਕਿ ਜਿਹੜਾ ਵਹੀਕਲਸ ਵਾਲਾ ਏਰੀਆ, ਉਹਦੇ ਵਿੱਚ ਕੋਈ ਵੀ ਇੰਟਰਫੇਰੈਂਸ ਨਹੀਂ ਹੋਊਗੀ ਕਿਸੇ ਕਿਸਮ ਦੀ, ਜਿੱਥੋਂ ਵਹੀਕਲ ਚੱਲਣੇ ਆ। ਜਿੰਨਾ ਸਾਡਾ ਲੁੱਕ ਵਾਲਾ ਰੋਡ ਆ, ਉਹਨੂੰ ਗ੍ਰਿਲਿੰਗ ਕੀਤੀ ਜਾਊਗੀ ਦੋਨਾਂ ਪਾਸਿਓਂ। ਜਲਦੀ ਸਟਾਰਟ ਕਰ ਰਹੇ ਆ, ਹੋ ਹੀ ਰਿਹਾ, ਮਤਲਬ ਹੋ ਗਿਆ ਸਾਡਾ, ਬਣਨੀਆਂ ਦਿੱਤੀਆਂ ਹੋਈਆਂ ਨੇ ਗ੍ਰਿਲਾਂ, ਜਲਦੀ ਲਗਾਉਣੀਆਂ ਸ਼ੁਰੂ ਕਰ ਦਿਆਂਗੇ। ਔਰ ਜਿਹੜਾ ਉੱਥੇ ਆਸੇ-ਪਾਸੇ ਜਗ੍ਹਾ ਬਚਦੀ ਆ, ਉਹਨੂੰ ਵੀ ਜੇ ਇੰਟਰਲੌਕ ਸਾਡੀਆਂ ਜੇ ਨੀਵੀਆਂ ਹੋ ਗਈਆਂ ਤਾਂ ਉਹਨੂੰ ਚੱਕ ਕੇ ਉੱਚੀਆਂ ਕਰਕੇ ਉਹ ਦੁਕਾਨਾਂ ਵਾਸਤੇ, ਫੁੱਟਪਾਥ ਵਾਸਤੇ ਔਰ ਵਹੀਕਲਸ ਜਿਹੜੇ ਖੜੇ ਹੋਣੇ ਹੁੰਦੇ ਆ, ਲੋਕ ਸ਼ਹਿਰ 'ਚ ਜਾਂਦੇ ਉਹਨਾਂ ਦੇ ਵਾਸਤੇ, ਜਾਂ ਦੁਕਾਨਾਂ ਨੇ ਜੇ ਆਪਣੇ ਵਹੀਕਲ ਖੜੇ ਹੋਣੇ ਹੁੰਦੇ ਆ ਉਹਨਾਂ ਵਾਸਤੇ, ਔਰ ਡਿਵਾਈਡਰ ਜਿਹੜੇ ਉਹ ਸ਼ਹਿਰ ਦੇ ਵਿੱਚ ਲਾਏ ਜਾ ਰਹੇ ਤਾਂ ਕਿ ਟ੍ਰੈਫਿਕ ਜਿਹੜੀ ਆ ਉਹਨੂੰ ਕੰਟਰੋਲ ਕੀਤਾ ਜਾ ਸਕੇ। ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਵੀ ਸ਼ਹਿਰ ਵਾਸੀਆਂ ਦੀਆਂ ਉਮੀਦਾਂ ਦੇ ਉੱਤੇ ਖਰਾ ਉਤਰਿਆ ਜਾ ਸਕੇ। ਉਹਨਾਂ ਦੇ ਮਿੱਥੇ ਹੋਏ ਟੀਚੇ ਜਾਂ ਸਾਡੇ ਮਿੱਥੇ ਹੋਏ ਟੀਚੇ ਜਿਹੜੇ ਆ, ਮੈਨੂੰ ਪੂਰਨ ਆਸ ਆ ਕਿ ਅਸੀਂ ਹੌਲੀ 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 ਕਰਕੇ ਸਾਰੇ ਪੂਰੇ ਕਰ ਲਾਂਗੇ।
ਮੈਡਮ, ਜਿਹੜਾ
ਪੀਣ ਵਾਲੇ ਪਾਣੀ ਵਾਸਤੇ, ਮਤਲਬ ਸਾਡੇ, ਤੁਸੀਂ ਹੁਣ ਸੋਚੋ ਕਿ ਵੀ ਕਿੰਨਾ ਕੰਮ ਸ਼ਹਿਰ ਦੇ ਵਿੱਚ ਪੀਣ ਵਾਲੇ ਪਾਣੀ ਦਾ ਹੋਣ ਵਾਲਾ ਹੋਊਗਾ, ਜਿਹਦੇ ਵਾਸਤੇ ਸਾਨੂੰ 22 ਕਰੋੜ ਰੁਪਈਆ ਸੈਂਕਸ਼ਨ ਹੋਇਆ। ਬਕਾਇਦਾ ਐਸਟੀਮੇਟਾਂ ਦੇ ਉੱਤੇ ਪੈਸੇ ਸੈਂਕਸ਼ਨ ਹੋਏ ਆ। ਇਹ ਨਹੀਂ ਕਿ ਵੀ ਹਵਾ ਦੇ ਵਿੱਚ ਪੈਸੇ, ਐਸਟੀਮੇਟ ਬਣ ਕੇ ਗਏ ਵਾਟਰ ਸੈਨੀਟੇਸ਼ਨ ਵੱਲੋਂ, ਤਾਂ ਹੀ ਸਾਨੂੰ 22 ਕਰੋੜ ਰੁਪਈਆ ਜਿਹੜਾ ਉਹ ਇਸ਼ੂ ਹੋਇਆ।
ਇਹ ਕੰਮ ਕਦੋਂ ਤੋਂ ਸ਼ੁਰੂ ਹੋ ਜਾਊਗਾ ਜੀ?
ਬਹੁਤ ਜਲਦ, ਕਿਉਂਕਿ ਹੁਣ ਇਹਦੇ ਪੈਸੇ ਆ ਗਏ ਆ, ਪੈਸੇ ਆ ਗਏ, ਸੈਂਕਸ਼ਨ ਹੋ ਗਏ, ਆ ਗਏ, ਇਹਦੀ ਟੈਂਡਰਿੰਗ ਹੋਏਗੀ, ਟੈਂਡਰਿੰਗ ਤੋਂ ਬਾਅਦ 1.5-2 ਮਹੀਨੇ ਦੇ ਵਿੱਚ ਅਸੀਂ ਇਹਨੂੰ ਕੰਮ ਨੂੰ ਸਟਾਰਟ ਕਰਾਂਗੇ। ਚੇਂਜ ਕੀਤੀਆਂ ਜਾਣਗੀਆਂ। ਹਾਂਜੀ, ਨਵੀਆਂ ਪਾਈਪਲਾਈਨਾਂ ਉਹਨਾਂ ਦੀ ਥਾਂ ਤੇ ਪਾਈ ਜਾਣਗੀਆਂ। ਉਹ 4 ਕਿਲੋਮੀਟਰ ਦਾ ਉਹੀ ਲਿਆ ਹੋਇਆ ਕਿ ਜਿੱਥੇ ਸਾਡੀਆਂ ਪਾਈਪਲਾਈਨਾਂ ਚੇਂਜ ਹੋਣਗੀਆਂ ਸਾਰੀਆਂ।